ਰਾਮਗੜ੍ਹੀਏ ਗੇਟ ਦੇ ਦਰਸ਼ਨ ਕਰੋ ਵਾਹਿਗੁਰੂ ਜੀ। ਇਹ ਗੁਰਦੁਆਰਾ ਬਾਬਾ ਸ਼ਹੀਦਾਂ ਸਾਹਿਬ ਦੇ ਦਰਸ਼ਨ ਕਰਾਉਂਦੇ ਆ। ਵਾਹਿਗੁਰੂ, ਵਾਹਿਗੁਰੂ। ਟ੍ਰੈਫਿਕ ਬੜੀ ਹੈ ਤਾਂ ਲੰਘਣਾ ਸੌਖਾ। ਵਾਹਿਗੁਰੂ, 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 ਵਾਹਿਗੁਰੂ। ਬਹੁਤ ਆਟੋ। ਵਾਹਿਗੁਰੂ। ਦਰਸ਼ਨ ਕਰੋ ਵਾਹਿਗੁਰੂ ਜੀ, ਬਾਬਾ ਦੀਪ ਸਿੰਘ ਜੀ ਦੇ। ਵਾਹਿਗੁਰੂ, ਵਾਹਿਗੁਰੂ, ਧੰਨ ਧੰਨ ਬਾਬਾ ਦੀਪ, ਧੰਨ ਧੰਨ ਬਾਬਾ ਦੀਪ। ਵਾਹਿਗੁਰੂ, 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 ਧੰਨ ਧੰਨ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਇਸ ਤਰ੍ਹਾਂ ਕਿਰਪਾ ਬਣਾਈ ਰੱਖੇ ਵਾਹਿਗੁਰੂ ਜੀ। ਮਿਹਰ ਭਰਾ। ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਦਰਸ਼ਨ ਕਰੋ ਵਾਹਿਗੁਰੂ। ਤਿਆਰੀਆਂ ਹੁੰਦੀਆਂ ਵਾਹਿਗੁਰੂ ਜੀਓ। ਐ ਸਜਾਇਆ ਜਾ ਰਿਹਾ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਸਾਹਿਬ, ਸ਼ਹੀਦਾਂ ਸਾਹਿਬ ਵਾਹਿਗੁਰੂ।
ਇਹਨੂੰ ਕੱਢ ਲਾ ਭਰਾ ਮੇਰਿਆ। ਮੈਨੂੰ ਨਾ ਸਵੇਰੇ 5 ਵਜੇ ਦੀ ਠੰਡ ਨਹੀਂ, ਅੱਜ ਠੰਡ ਲੱਗੀ।
ਵਾਹਿਗੁਰੂ, ਵਾਹਿਗੁਰੂ, ਧੰਨ ਧੰਨ ਬਾਬਾ ਦੀਪ ਸਿੰਘ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਦਰਸ਼ਨ ਕਰੋ ਵਾਹਿਗੁਰੂ ਜੀ ਬਾਬਾ ਦੀਪ ਸਿੰਘ ਜੀ। ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਅੰਦਰ ਵਾਹਿਗੁਰੂ, ਕੱਲ੍ਹ ਜਾਂ ਪਰਸੋਂ ਤੱਕ ਐਂ ਸਜਾ ਦੇਣਾ ਅੰਦਰੋਂ ਵੀ ਸਾਰੇ।
ਵਾਹਿਗੁਰੂ। ਕਰੋ ਦਰਸ਼ਨ ਵਾਹਿਗੁਰੂ।
ਪਾਪੈ ਭਗਤ ਨਾ ਛੂਟੈ ਕੋਇ।
ਕਰੋ ਦਰਸ਼ਨ ਵਾਹਿਗੁਰੂ ਜੀ। ਵਾਹਿਗੁਰੂ।
ਨਾਨਾ ਪ੍ਰਕਾਰ ਜਿਨ ਜਗ ਕੀਓ, ਜਨ ਮਥੁਰਾ ਰਸਨਾ ਰਸੇ।
ਵਾਹਿਗੁਰੂ। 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 ਕਰੋ ਵਾਹਿਗੁਰੂ ਦਰਸ਼ਨ ਬਾਬਾ ਸ਼ਹੀਦਾਂ ਸਾਹਿਬ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਵਾਹਿਗੁਰੂ, ਵਾਹਿਗੁਰੂ।
ਜਾਏ ਪੁੱਛੋ ਸੁਹਾਗ, ਤੁਸੀ ਰਾਵਿਆ ਕਿੰਨੀ ਗੁਣੀ, ਜਾਏ ਪੁੱਛੋ ਸੁਹਾਗ, ਤੁਸੀ ਰਾਵਿਆ ਕਿੰਨੀ ਗੁਣੀ। ਸਹਿਜ ਸੰਤੋਖ
ਧੰਨ ਧੰਨ ਬਾਬਾ ਦੀਪ ਸਿੰਘ।
ਮਿੱਠਾ ਗੁਰ ਮਿੱਠਾ ਗੁਰ, ਜਾਏ ਪੁੱਛੋ ਸੁਹਾਗ।
ਵਾਹਿਗੁਰੂ, ਵਾਹਿਗੁਰੂ, ਧੰਨ ਧੰਨ ਬਾਬਾ।
ਜਾਏ ਪੁੱਛੋ ਸੁਹਾਗ। ਆਗੋ ਹੈ ਕਰ ਮਿਲੇ, ਅੰਤ ਸਮੇਂ
ਵਾਹਿਗੁਰੂ, ਕਰੋ ਦਰਸ਼ਨ ਵਾਹਿਗੁਰੂ ਨਿਸ਼ਾਨ ਸਾਹਿਬ ਜੀ ਦੇ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ। ਦਰਸ਼ਨ ਕਰੋ ਵਾਹਿਗੁਰੂ ਜੀ ਬਾਬਾ ਦੀਪ ਸਿੰਘ ਦੇ ਨਿਸ਼ਾਨ ਸਾਹਿਬ ਚੜ੍ਹਾਉਂਦੇ ਹੋਏ ਵਾਹਿਗੁਰੂ ਜੀ ਦੇ ਦਰਸ਼ਨ ਕਰੋ ਵਾਹਿਗੁਰੂ ਜੀ। ਧੰਨ ਧੰਨ ਬਾਬਾ ਦੀਪ ਸਿੰਘ। ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਦਰਸ਼ਨ ਕਰੋ ਵਾਹਿਗੁਰੂ ਜੀ। ਸ੍ਰੀ ਰਾਮਸਰ ਸਾਹਿਬ ਵਾਹਿਗੁਰੂ ਜੀ। ਵਾਹਿਗੁਰੂ, ਵਾਹਿਗੁਰੂ। ਸਰੋਵਰ ਦੇ ਦਰਸ਼ਨ ਕਰੋ ਵਾਹਿਗੁਰੂ। ਪੁਰਾਤਨ ਬੇਰੀ ਦੇ ਦਰਸ਼ਨ ਕਰੋ ਵਾਹਿਗੁਰੂ ਜੀ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ। ਵਾਹਿਗੁਰੂ। ਆ ਬੇਰ ਦੇਖਿਓ ਵਾਹਿਗੁਰੂ, ਬੇਰ। ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ, ਦਰਸ਼ਨ ਕਰੋ ਸ੍ਰੀ ਰਾਮਸਰ ਸਾਹਿਬ। ਵਾਹਿਗੁਰੂ ਜੀ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ। ਵਾਹਿਗੁਰੂ ਜੀ, ਰੋਜ਼ ਮੱਥਾ ਟੇਕਣ ਆਈਦਾ ਬਾਬੇ ਦਰ ਤੇ। ਇਹੋ ਦਰ ਹੈ ਵਾਹਿਗੁਰੂ, ਜਿੱਥੋਂ ਆਪਾਂ ਮੰਗਣਾ ਵਾਹਿਗੁਰੂ ਜੀ। ਹੋਰ ਕਿਸੇ ਦੇ ਅਗਾੜੀ ਆਪਾਂ ਝੋਲੀ ਨਹੀਂ ਅੱਡ ਸਕਦੇ ਵਾਹਿਗੁਰੂ ਜੀ। ਆਪਣੇ ਗੁਰੂ ਮਹਾਰਾਜ ਅਗਾੜੀ ਝੋਲੀ ਅੱਡੋ, ਜਿੱਥੋਂ ਕੁਛ ਮਿਲਣਾ ਮੇਰੇ ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਮਿਹਰ ਕਰੋ। ਮਾੜੀ ਜਿਹੀ ਵਾਹਿਗੁਰੂ ਜੀ ਵੀਡੀਓ ਬਣਾ ਲਈ ਦੀ, ਦਰਸ਼ਨ ਕਰਾਈ ਦੇ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹ।
ਦਰਸ਼ਨ ਕਰੋ ਵਾਹਿਗੁਰੂ ਜੀ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ। ਵਾਹਿਗੁਰੂ, ਵਾਹਿਗੁਰੂ, ਕਿਰਪਾ ਕਰੀਂ ਮੇਰੇ ਮਾਲਕ, ਆਪਣੇ ਚਰਨਾਂ 'ਚ ਲਾ ਕੇ ਰੱਖਿਓ ਵਾਹਿਗੁਰੂ ਜੀ। ਧੰਨ ਧੰਨ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਦਰਸ਼ਨ ਕਰੋ ਵਾਹਿਗੁਰੂ ਜੀ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ, ਸ੍ਰੀ ਰਾਮਸਰ ਸਾਹਿਬ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਧੰਨ ਧੰਨ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ, ਦਰਸ਼ਨ ਕਰੋ ਵਾਹਿਗੁਰੂ ਜੀ। ਗੁਰਦੁਆਰਾ ਮੰਜੀ ਸਾਹਿਬ ਦੇ ਦਰਸ਼ਨ ਕਰੋ ਵਾਹਿਗੁਰੂ ਜੀ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ। ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ। ਵਾਹਿਗੁਰੂ, ਦਰਸ਼ਨ ਕਰੋ ਵਾਹਿਗੁਰੂ ਜੀ। ਧੰਨ ਧੰਨ ਬਾਬਾ ਬੋਤਾ ਸਿੰਘ ਜੀ, ਬਾਬਾ ਗਰਜਾ ਸਿੰਘ ਜੀ ਦੇ। ਵਾਹਿਗੁਰੂ, ਵਾਹਿਗੁਰੂ। ਸੱਚੇ ਪਾਤਸ਼ਾਹ ਆਪਣੀ ਕਿਰਪਾ ਬਣਾਈ ਰੱਖਿਓ ਵਾਹਿਗੁਰੂ ਜੀ, ਮਿਹਰ ਭਰਿਆ ਹੱਥ ਰੱਖਿਓ ਵਾਹਿਗੁਰੂ ਜੀ। ਇੰਨੀ ਕੁ ਵੀਡੀਓ ਹੁੰਦੀ ਆ, ਆਪਾਂ ਦਰਸ਼ਨ ਕਰਾਈ ਦੇ ਬਾਬਾ ਜੀ ਦੇ, ਬਾਬਾ ਦੀਪ ਸਿੰਘ, ਸ੍ਰੀ ਰਾਮਸਰ ਸਾਹਿਬ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ। ਜਿਨ੍ਹਾਂ ਦੇ ਕੋਲ ਵਾਹਿਗੁਰੂ ਜੀ ਵੀਡੀਓ ਪਹੁੰਚਦੀ ਆ, ਵਾਹਿਗੁਰੂ ਜੀ ਕਮੈਂਟ ਸਤਿਨਾਮ ਵਾਹਿਗੁਰੂ ਜ਼ਰੂਰ ਲਿਖਿਆ ਕਰੋ ਕਮੈਂਟਾਂ ਥੱਲੇ, ਲਾਈਕ ਵੀ ਕਰਿਆ ਕਰੋ ਵਾਹਿਗੁਰੂ ਜੀ, ਤੇ ਵੀਡੀਓ ਸ਼ੇਅਰ ਵੀ ਕਰ ਦਿਆ ਕਰੋ ਸਾਰੇ ਗਰੁੱਪਾਂ ਦੇ ਵਿੱਚ ਵੀ। ਵਾਹਿਗੁਰੂ, ਵਾਹਿਗੁਰੂ। ਕਰੋ ਦਰਸ਼ਨ ਵਾਹਿਗੁਰੂ ਜੀ। ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ। ਲੰਗਰ ਹਾਲ ਦੇ ਦਰਸ਼ਨ ਕਰੋ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਸਤਿਨਾਮ ਸ੍ਰੀ ਵਾਹਿਗੁਰੂ, ਵਾਹਿਗੁਰੂ। ਧੰਨ ਧੰਨ ਬਾਬਾ ਜੀ। ਵਾਹਿਗੁਰੂ, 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 ਵਾਹਿਗੁਰੂ। ਦਰਸ਼ਨ ਕਰੋ ਵਾਹਿਗੁਰੂ ਜੀ। ਬਾਬਾ ਦੀਪ ਸਿੰਘ ਦੇ ਦਰਸ਼ਨ ਕਰਾਏ ਵਾਹਿਗੁਰੂ ਜੀ। ਵੀਡੀਓ ਕਰਨ ਲੱਗੇ ਸਮਾਪਤੀ ਆਪਾਂ, ਕੱਲ੍ਹ ਫੇਰ ਬਣਾ ਕੇ ਭੇਜਾਂਗੇ ਵਾਹਿਗੁਰੂ ਵੀਡੀਓ। ਦਰਸ਼ਨ ਇਸ ਤਰ੍ਹਾਂ ਕਰਦੇ ਰਿਹਾ ਕਰੋ ਬਾਬਾ ਦੀਪ ਸਿੰਘ ਜੀ ਦੇ, ਜਿੱਥੋਂ ਕੁਝ ਮਿਲਣਾ ਵਾਹਿਗੁਰੂ ਜੀ। ਹੋਰ ਅੱਲੜ ਵਿਲੜ ਵੀਡੀਓ ਵੇਖਦੇ ਰਹਿੰਦੇ ਆਪਾਂ। 5 ਮਿੰਟ ਜ਼ਰੂਰ ਕੱਢਿਆ ਕਰੋ ਵਾਹਿਗੁਰੂ ਜੀ ਗੁਰੂ ਘਰ ਦੇ ਵਾਸਤੇ। ਤੇ ਬਾਬਾ ਦੀਪ ਸਿੰਘ ਦੇ ਦਰ ਤੋਂ ਸੱਚੇ ਦਿਲੋਂ ਮੰਗੋ ਨਾ, ਜੋ ਆਪਣੀਆਂ ਮੁਰਾਦਾਂ ਸਾਰੀਆਂ ਪੂਰੀਆਂ ਹੋਣਗੀਆਂ ਵਾਹਿਗੁਰੂ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਵਾਹਿਗੁਰੂ, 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 ਵਾਹਿਗੁਰੂ। ਜੋੜੇ ਘਰ ਦੇ ਦਰਸ਼ਨ ਕਰੋ। ਧੰਨ ਧੰਨ ਬਾਬਾ ਦੀਪ ਸਿੰਘ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ।